DainikSavera TV ਦੇਖ ਰਹੇ ਹੋ। ਤਿੰਨ ਦਿਨ ਦੀ ਬੱਸਾਂ ਦੀ ਜਿਹੜੀ ਹੈ ਹੜਤਾਲ ਜਿਹੜੀ ਹੈ ਸੂਬੇ ਭਰ ਦੇ ਵਿੱਚ ਕੀਤੀ ਜਾ ਰਹੀ ਹੈ, ਪਰ ਲੋਕ ਵੀ ਕਿਤੇ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਪਠਾਨਕੋਟ 'ਚ ਮੌਜੂਦ ਆ, ਪਠਾਨਕੋਟ ਦੇ ਵਿੱਚ ਵੀ ਉਹ ਸਵਾਰੀਆਂ ਜਿਹੜੀਆਂ ਖੱਜਲ ਖੁਆਰ ਹੁੰਦੀਆਂ ਨਜ਼ਰ ਆ ਰਹੀਆਂ, ਚਾਹੇ ਉਹ ਆਮ ਜਨ ਹੋਵੇ, ਚਾਹੇ ਉਹ ਮਰੀਜ਼ ਹੋਣ, ਕੋਈ ਵੀ ਹੋਵੇ, ਕਿਉਂਕਿ ਪਠਾਨਕੋਟ ਵਿੱਚ ਇੱਕ ਸਾਡੇ ਨਾਲ ਅਜਿਹੀ ਸਵਾਰੀ ਹੈ ਜੋ ਕਿ ਪੀਜੀਆਈ ਦੇ ਵਿੱਚ ਜਿਨ੍ਹਾਂ ਨੇ ਆਪਣਾ ਇਲਾਜ ਕਰਵਾਉਣ ਦੇ ਲਈ ਜਾਣਾ ਸੀਗਾ, ਉਹ ਵੀ ਅੱਜ ਜਿਹੜੀ ਹੈ ਖੱਜਲ ਖੁਆਰ ਹੁੰਦੀ ਨਜ਼ਰ ਆ ਰਹੀ ਹੈ। ਸਰ, ਕੀ ਨਾਮ ਹੈ ਜੀ ਤੁਹਾਡਾ?
ਸਰ ਅਜੇ ਕੁਮਾਰ, ਅਜੇ ਕੁਮਾਰ।
ਕਿੱਥੇ ਜਾਣਾ ਸੀਗਾ ਤੁਸੀਂ ਤੇ ਕਿੰਨੇ ਮੈਂਬਰ ਹੋ ਤੁਸੀਂ?
ਸਰ ਇਹ ਤਿੰਨ ਮੈਂਬਰ ਆ, ਤਿੰਨੋਂ ਹੈਂਡੀਕੈਪ ਆ ਅੱਖਾਂ ਤੋਂ। ਉਹ ਕੁੜੀ ਦਾ ਆਪਰੇਸ਼ਨ ਕਰਾਉਣਾ ਅੱਖਾਂ ਦਾ, ਉਹ ਕੱਲ੍ਹ ਕੱਲ੍ਹ ਦੀ ਡੇਟ ਆ ਸਾਨੂੰ ਸਰ। ਅੱਗੇ ਬੰਗਾਲ ਤੋਂ ਖੱ- ਹੋਏ ਖੱਜਲ ਹੋਏ ਆਪਾਂ, ਹੁਣ ਇੱਥੋਂ ਵੀ ਖੱਜਲ ਹੋਏ ਕਰਦੇ ਸਰ। ਹੁਣ ਸਾਨੂੰ ਚੰਡੀਗੜ੍ਹ ਜਾਣਾ ਪੀ ਜੀ ਆਈ ਅੱਖਾਂ ਵਾਸਤੇ।
ਜਾਣਾ ਕਿ- ਜਾਣਾ ਕਿੱਥੇ ਸੀਗਾ ਤੁਸੀਂ? ਤੇ ਅੱਜ ਤੁਸੀਂ ਬੱਸ ਸਟੈਂਡ ਤੇ ਪੁੱਜੇ ਹੋ ਤੇ ਕੀ ਤੁਹਾਨੂੰ ਸੁਣਨ ਨੂੰ ਮਿਲ ਰਿਹਾ ਇੱਥੇ?
ਸਰ ਕਹਿੰਦੇ ਕਿ ਬੱਸ ਜਾਣੀ ਨਹੀਂ ਆਉਂਦੇ ਆਂਦੇ ਪੂਰੇ ਪੰਜਾਬ 'ਚ ਹੜਤਾਲ ਆ। ਹੁਣ ਸਰ ਕੀ ਕਰੀਏ?
ਤੇ ਕੋਈ ਇੱਥੇ ਦੱਸ ਰਹੇ ਨੇ ਤੁਹਾਨੂੰ ਕਿਵੇਂ ਤੁਸੀਂ ਹੁਣ ਜਾ ਸਕਦੇ ਹੋ ਚੰਡੀਗੜ੍ਹ, ਕਿਵੇਂ ਨਹੀਂ?
ਸਰ ਉਹੀ ਆਪਾਂ ਪੁੱਛੀ ਕਰਦਾ ਨਾ ਕੋਈ ਅਫਸਰ ਬੈਠਾ, ਛੁੱਟੀ ਕਹਿੰਦੇ ਅੱਜ, ਨਾ ਕੋਈ ਇੱਥੇ ਵੀ ਦੱਸੀ ਕਰਦੇ, ਕਹਿੰਦੇ ਪ੍ਰਾਈਵੇਟ ਚੱਲ ਜਾਓ। ਪ੍ਰਾਈਵੇਟ ਇੰਨਾ ਬਜਟ ਨਹੀਂ ਹੈਗਾ ਸਰ ਸਾਡਾ।
ਬੱਸ ਸਟੈਂਡ ਤੇ ਕੋਈ ਵੀ ਅਧਿਕਾਰੀ ਨਹੀਂ ਮੌਜੂਦ ਜਿਹੜਾ ਕਿ ਤੁਹਾਨੂੰ ਦੱਸ ਸਕੇ ਕਿ ਕਿਵੇਂ ਤੁਸੀਂ ਚੰਡੀਗੜ੍ਹ ਜਾਣਾ ਹੈ, ਚਾਹੇ ਪ੍ਰਾਈਵੇਟ ਬੱਸ ਹੋਵੇ, ਚਾਹੇ ਸਰਕਾਰੀ ਹੋਵੇ, ਕਿਵੇਂ ਤੁਸੀਂ ਜਾਣਾ।
ਹਾਂਜੀ ਹਾਂਜੀ ਸਰ, ਉਹ ਨਹੀਂ ਸਰ, ਹਾਂ ਨਹੀਂ ਹੈਗਾ ਕੋਈ ਸਰ ਇੱਥੇ।
ਕਿ ਤੁਹਾਨੂੰ ਪਤਾ ਵੀ ਨਹੀਂ ਸੀਗਾ ਕਿ ਅੱਜ ਜਿਹੜੀ ਹੈ ਤਿੰਨ ਦਿਨ ਦੀ ਹੜਤਾਲ?
ਸਰ ਹਾਂਜੀ ਸਾਨੂੰ ਨਹੀਂ ਪਤਾ ਸੀ ਸਰ। ਅਸੀਂ ਅਸੀਂ ਚਾਰ ਵਜੇ ਤਿੰਨ ਵਜੇ ਉੱਠੇ ਆਪਾਂ, ਤਿੰਨ ਵਜੇ ਉੱਥੇ ਖੱਜਲ ਹੋਏ, ਉੱਥੇ ਮਿਸ ਹੋ ਗਈ, ਫਿਰ ਪ੍ਰਾਈਵੇਟ ਬੱਸ 'ਚ ਆਏ ਹੁਣ ਅਤੇ ਹੁਣ ਇੱਥੇ ਬੈਠੇ ਹੁਣ ਇੱਥੇ ਵੀ ਖੱਜਲ, ਉੱਥੇ ਵੀ ਖੱਜਲ ਹੋਏ ਕਰਦੇ। ਸਾਨੂੰ ਕਿਸੇ ਨੇ ਦੱਸਿਆ ਸਰ।
ਕਿੰਨੀ ਦੂਰੋਂ ਆਏ ਹੋ ਤੁਸੀਂ ਇੱਥੇ?
ਸਰ ਪਿੰਡ ਚੱਕ ਮੀਰਾ, ਜਿਹੜਾ ਬਮਿਆਲ ਸਾਈਡ ਬਾਰਡਰ ਏਰੀਆ, ਚੱਕ ਮੀਰ ਪਿੰਡ।
ਤੇ ਹੁਣ ਫਿਰ ਕਿਵੇਂ ਜਾਓਗੇ? ਆਪਰੇਸ਼ਨ ਦੀ ਡੇਟ ਸੀਗੀ, ਕਿਸ ਚੀਜ਼ ਦੀ ਡੇਟ ਸੀਗੀ ਉੱਥੇ ਤੁਹਾਡੀ?
ਅੱਖਾਂ ਦੀ ਆਪਰੇਸ਼ਨ ਦੀ ਡੇਟ ਹੈ। ਮੈਂ ਤਿੰਨਾਂ ਸਾਢੇ ਤਿੰਨਾਂ ਦਾ ਚੈੱਕਅਪ ਹੋਣਾ ਨਾ, ਮੇਰੇ ਸਾਡਾ ਚੈੱਕਅਪ ਹੋਣਾ, ਇਹਦਾ ਆਪਰੇਸ਼ਨ ਪਾਇਆ ਡੇਟ ਕਰਨੇ।
ਅੱਛਾ,
ਹਾਂਜੀ
ਤੇ ਹੁਣ ਫਿਰ ਕਿਵੇਂ ਜਾਓਗੇ ਉੱਥੇ?
ਸਰ, ਹੁਣ ਇਹਨਾਂ ਨੂੰ ਉਹੀ ਕਹਿੰਦੇ ਆ, ਇਹਨਾਂ ਨੂੰ ਦੱਸੋ ਕਿ ਕੀ ਕਰਨਾ। ਉਹ ਪ੍ਰਾਈਵੇਟ ਵਾਲੇ ਪੈਸੇ ਮੰਗੀ ਕਰਦੇ, ਹਜ਼ਾਰ ਬਾਰਾਂ ਸੌ ਰੁਪਇਆ ਮੰਗੀ ਕਰਦੇ, ਇੰਨਾ ਸਾਡਾ ਸਰ ਬਜਟ ਨਹੀਂ ਹੈਗਾ।
ਤਾਂ ਬਿਲਕੁਲ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਜਿਹੜਾ ਕਿ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਸੁਣਿਆ ਕਿ ਤਿੰਨੇ ਜਾਣੇ ਜਿਹੜੇ ਹੈਂਡੀਕੈਪ ਨੇ, ਅੱਖਾਂ ਦਾ ਜਿਹੜਾ ਹੈ ਆਪਰੇਸ਼ਨ ਉੱਥੇ ਉਹਨਾਂ ਨੇ ਜਿਹੜਾ ਕਿ ਕਰਵਾਉਣ ਦੀ ਜਿਹੜੀ ਡੇਟ ਆ ਉਹਨਾਂ ਨੂੰ ਜਿਹੜੀ ਮਿਲੀ ਹੋਈ ਹੈ, ਪਰ ਚੰਡੀਗੜ੍ਹ ਜਿਹੜਾ ਪਹੁੰਚਣਾ ਉਹਨਾਂ ਦੇ ਲਈ ਜਿਹੜਾ ਮੁਸ਼ਕਲ ਹੋ ਰਿਹਾ। ਪਰ ਜੇਕਰ ਗੱਲ ਅਧਿਕਾਰੀਆਂ ਦੀ ਕਰੀਏ ਬੱਸ ਸਟੈਂਡ ਦੇ ਉੱਤੇ, ਬੱਸ ਸਟੈਂਡ ਤੇ ਵੀ ਜਿਹੜੇ ਅਧਿਕਾਰੀ ਕੋਈ ਮੌਜੂਦ ਨਹੀਂ ਹੈ ਕਿ ਉਹਨਾਂ ਨੂੰ ਜਿਹੜੇ ਸਮਝਾ ਸਕਣ ਕਿ ਕਿਵੇਂ ਉਹਨਾਂ ਨੇ ਜਿਹੜਾ ਆ ਆਪਣੇ ਸਫ਼ਰ ਤੱਕ ਜਿਹੜਾ ਜਾਣਾ ਆ। ਉਹਨਾਂ ਨੂੰ ਵੱਡੀ ਜਿਹੜੀ ਸਮੱਸਿਆ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਅਜਿਹੀਆਂ ਹੋਰ ਵੀ ਜਿਹੜੀਆਂ ਸਵਾਰੀਆਂ ਹੋਣਗੀਆਂ ਜਿਹੜੀਆਂ ਕਿ ਇਸ ਤਰ੍ਹਾਂ ਦੀ ਜਿਹੜੀਆਂ ਸਮੱਸਿਆ ਤੋਂ ਜਿਹੜੀਆਂ ਜੂਝ ਰਹੀਆਂ ਨੇ। ਤੁਹਾਨੂੰ ਪੂਰਾ ਰਿਪੋਰਟ ਜਿਹੜੀ ਹੈ ਤੁਹਾਨੂੰ DainikSavera ਟੀਵੀ ਦਿਖਾਉਂਦਾ ਰਹੇਗਾ। ਦੇਖਦੇ ਰਹੋ DainikSavera ਟੀਵੀ। ਮੈਨੂੰ ਦਿਓ ਇਜਾਜ਼ਤ।